ਸਤਿ ਸ਼੍ਰੀ ਅਕਾਲ। ਆਪਾਂ ਅੱਜ ਗੱਲ ਕਰਦੇ ਹਾਂ ਜਿਹੜਾ ਬੰਦਾ ਮਸ਼ਹੂਰ ਸੀਗਾ ਬਾਡੀਗਾਰਡ ਕੁੜੀਆਂ ਰੱਖਣ ਦਾ, ਤੇ ਗਾਣਾ ਵੀ ਦਿਲਜੀਤ ਦਾ ਆਇਆ ਸੀਗਾ, ਸਭ ਨੂੰ ਪਤਾ ਹੀ ਆ, Gaddafi, Muhammad Abu Minyar al Gaddafi, muammar Gaddafi. ਇਹ 1942 ਦੇ ਵਿੱਚ ਜਨਮਿਆ ਸੀਗਾ। ਬਹੁਤ ਲੋਕ ਇਹੀ ਜਾਣਦੇ ਆ ਕਿ ਜਿਹੜਾ ਲੀਬੀਆ ਉਹ ਅਰਬ ਦੇ ਵਿੱਚ ਆ, ਪਰ ਅਰਬ ਦੇ ਵਿੱਚ ਨਹੀਂ, ਉੱਤਰੀ ਅਫਰੀਕਾ ਦੇ ਵਿੱਚ ਪੈਂਦਾ ਇਹ। ਗਦਾਫੀ ਦਾ ਜਨਮ 1942 ਦੇ ਵਿੱਚ ਹੋਇਆ ਸੀਗਾ ਤੇ ਇਹ ਦੇਸ਼ 1951 ਦੇ ਵਿੱਚ ਆਜ਼ਾਦ ਹੋਇਆ ਤੇ ਪੱਛਮੀ ਦੇਸ਼ਾਂ ਦੀ ਮਦਦ ਦੇ ਨਾਲ ਰਾਜਾ ਬਣ ਗਿਆ ਸੀ ਇਦਰਸ। ਇਹ ਉਹਨਾਂ ਦੀ ਕਠਪੁਤਲੀ ਸੀ ਤੇ ਤੇਲ ਦੀਆਂ ਕੰਪਨੀਆਂ ਵੀ ਉਹਨਾਂ ਦੀਆਂ ਹੀ ਚੱਲਦੀਆਂ ਸੀ ਤੇ ਸਾਰਾ ਮੁਨਾਫਾ ਉਹੀ ਲੈ ਕੇ ਜਾ ਰਹੇ ਸੀਗੇ। ਪਰ ਫਿਰ ਵੀ ਇਸ ਦੇਸ਼ ਨੂੰ ਪੈਸਾ ਬਹੁਤ ਬਣ ਰਿਹਾ ਸੀ, ਪਰ ਇਹ ਰਾਜਾ ਇਦਰਸ ਤੇ ਇਹਦੇ ਰਿਸ਼ਤੇਦਾਰ ਹੀ ਇਹ ਪੈਸਾ ਖਾ ਰਹੇ ਸੀ ਤੇ ਲੋਕਾਂ ਕੋਲੇ ਕੁਝ ਵੀ ਨਹੀਂ ਪਹੁੰਚ ਰਿਹਾ ਸੀਗਾ। ਇਸ ਗੱਲੋਂ ਲੋਕਾਂ ਦੇ ਵਿੱਚ ਨਾਰਾਜ਼ਗੀ ਸੀਗੀ। 1967 ਦੇ ਵਿੱਚ ਇਜ਼ਰਾਈਲ ਤੇ ਅਰਬ ਦੀ ਜੰਗ ਹੁੰਦੀ ਆ, ਜਿਸ ਜੰਗ ਨੂੰ ਇਜ਼ਰਾਈਲ ਨੇ 6 ਦਿਨਾਂ ਵਿੱਚ ਜਿੱਤ ਲਿਆ ਸੀਗਾ ਤੇ ਲੀਬੀਆ ਵੀ ਸਪੋਰਟ ਕਰ ਰਿਹਾ ਸੀਗਾ ਅਰਬ ਨੂੰ। ਇਸ ਹਾਰ ਦੇ ਵਜੋਂ ਵੀ ਲੋਕ ਇਹਦੇ ਨਾਲ ਗੁੱਸੇ ਸੀਗੇ ਤੇ ਅੱਗ ਸੁਲਗ ਰਹੀ ਸੀ ਤੇ ਗਦਾਫੀ ਸੀ ਜਿਹੜਾ ਫੌਜ ਦੇ ਵਿੱਚ ਸੀ ਤੇ ਇਹਨਾਂ ਨੇ ਇੱਕ ਸੀਕਰੇਟ ਗਰੁੱਪ ਬਣਾਇਆ ਸੀਗਾ। 1969 ਦੇ ਵਿੱਚ ਇਦਰਸ ਨੂੰ ਇਲਾਜ ਦੇ ਲਈ ਤੁਰਕੀ ਜਾਣਾ ਪੈ ਗਿਆ। ਇਹ ਗਰੁੱਪ ਪੂਰੇ ਮੌਕੇ ਦੀ ਤਾਕ ਵਿੱਚ ਸੀਗਾ ਤੇ ਮੌਕਾ ਇਹਨਾਂ ਨੂੰ ਮਿਲ ਜਾਂਦਾ ਤੇ ਤਖਤਾ ਪਲਟ ਕਰ ਦਿੰਦੇ ਆ। ਕੋਈ ਖੂਨ ਖਰਾਬਾ ਨਹੀਂ ਹੁੰਦਾ, ਕੋਈ ਗੋਲੀ ਨਹੀਂ ਚੱਲਦੀ ਤੇ ਇਹਨਾਂ ਦਾ ਕਬਜ਼ਾ ਹੋ ਜਾਂਦਾ। ਤੇ ਇੱਕ ਹਫ਼ਤੇ ਤੱਕ ਕਿਸੇ ਨੂੰ ਵੀ ਪਤਾ ਨਹੀਂ ਲੱਗਿਆ ਸੀਗਾ ਕਿ ਨਵਾਂ ਸ਼ਾਸਕ ਕੌਣ ਆ, ਦੇਸ਼ ਕੌਣ ਚਲਾਊਗਾ। ਤੇ 1 ਸਤੰਬਰ 1969 ਨੂੰ ਸਾਹਮਣੇ ਆਇਆ ਕਿ ਗਦਾਫੀ ਹੁਣ ਇਸ ਦੇਸ਼ ਦਾ ਸ਼ਾਸਕ ਹੋਊਗਾ, ਦੇਸ਼ ਨੂੰ ਚਲਾਊਗਾ। ਪਹਿਲਾਂ ਇਹ ਬੰਦਾ ਬਹੁਤ ਹੀ ਆਮ ਲੋਕਾਂ ਵਾਂਗੂ ਰਹਿੰਦਾ ਸੀਗਾ। ਇਹਦੀ ਘਰਵਾਲੀ ਸਬਜ਼ੀ ਲੈਣ ਜਾਂਦੀ ਸੀ ਬਾਜ਼ਾਰ ਦੇ ਵਿੱਚੋਂ। ਇਹ ਪੁਰਾਣੀ ਕਾਰ ਚਲਾਉਂਦਾ ਸੀ ਵੋਕਸਵੈਗਨ। ਪਰ ਹੁਣ ਸਾਰਾ ਪੈਸਾ ਲੀਬੀਆ ਨੂੰ ਮਿਲਣ ਲੱਗ ਪਿਆ ਸੀਗਾ ਤੇ ਇਕਨੋਮੀ ਦੇ ਵਿੱਚ ਬਹੁਤ ਉਛਾਲ ਆਉਂਦਾ, ਬਹੁਤ ਤਰੱਕੀ ਕਰਨ ਲੱਗ ਪੈਂਦਾ ਇਹ ਦੇਸ਼। ਪਰ ਹੌਲੀ-ਹੌਲੀ ਤਾਕਤ ਦਾ ਰੰਗ ਇਹਨੂੰ ਚੜ੍ਹਨ ਲੱਗ ਪਿਆ। ਸਭ ਤੋਂ ਪਹਿਲਾਂ ਇਹਨੇ ਤੇਲ ਕੰਪਨੀਆਂ ਨੂੰ ਆਪਦੇ ਹੱਥ ਵਿੱਚ ਲਿਆ ਤੇ ਜਿਹੜੇ ਵਿਦੇਸ਼ੀ ਕੰਪਨੀਆਂ ਨਾਲ ਸਮਝੌਤੇ ਹੋਏ ਸੀ ਉਹ ਰੱਦ ਕਰ ਦਿੱਤੇ ਤੇ ਨਵੇਂ ਸਮਝੌਤਿਆਂ ਤੇ ਸ਼ਰਤਾਂ ਰੱਖੀਆਂ, ਪਰ ਕੰਪਨੀਆਂ ਨੇ ਉਹ ਵੀ ਮੰਨ ਲਈਆਂ। ਗਦਾਫੀ ਨੇ ਬਹੁਤ ਸਹੂਲਤਾਂ ਦਿੱਤੀਆਂ ਲੋਕਾਂ ਨੂੰ, ਫ੍ਰੀ ਬਿਜਲੀ, ਪਾਣੀ, ਤੇਲ ਵੀ ਫ੍ਰੀ ਵਾਂਗੂ ਸੀਗਾ। ਜਿਹੜਾ ਲੀਬੀਆ ਦੇ ਲੋਕਾਂ ਦਾ ਪੜ੍ਹਾਈ ਦਰ 25% ਸੀ, ਹੁਣ 88% ਹੋ ਗਿਆ ਸੀਗਾ। ਤੇ ਜਦੋਂ ਵੀ ਕਿਸੇ ਜੋੜੇ ਦੇ ਬੱਚਾ ਹੁੰਦਾ ਸੀ, ਉਹਨੂੰ 5000 ਅਮਰੀਕੀ ਡਾਲਰ ਦਿੱਤੇ ਜਾਂਦੇ ਸੀਗੇ। ਬਹੁਤ ਜ਼ਿਆਦਾ ਸਹੂਲਤਾਂ ਕਰਤੀਆਂ ਸੀ ਇਸ ਬੰਦੇ ਨੇ। ਇਹ ਉਸ ਕਬੀਲੇ ਤੋਂ ਆਉਂਦਾ ਸੀਗਾ ਜਿਹੜਾ ਕਿ ਟੈਂਟਾਂ ਦੇ ਵਿੱਚ ਰਹਿੰਦੇ ਆ, ਤੁਰਦੇ ਫਿਰਦੇ ਰਹਿੰਦੇ, ਪੱਕਾ ਘਰ ਨਹੀਂ ਬਣਾਉਂਦੇ, ਤੇ ਇਸ ਕਰਕੇ ਇਹਨੂੰ ਤੰਬੂ ਵਿੱਚ ਰਹਿਣਾ ਬਹੁਤ ਪਸੰਦ ਸੀਗਾ। ਪਰ ਇਹ ਆਮ ਤੰਬੂ ਦੇ ਵਿੱਚ ਨਹੀਂ, ਇਹ ਬਹੁਤ ਮਹਿੰਗੇ ਟੈਂਟ ਵਿੱਚ ਰਹਿੰਦਾ ਸੀ। ਇੱਕ ਵਾਰੀ ਇਹ ਅਮਰੀਕਾ ਗਿਆ ਸੀਗਾ ਤੇ ਵਾਈਟ ਹਾਊਸ ਦੇ ਕੋਲ ਇਹਨੇ ਟੈਂਟ ਲਾ ਲਿਆ ਸੀਗਾ ਤੇ ਉਸ ਵਿੱਚ ਰਿਹਾ ਸੀ ਇਹ। ਤੇ ਇਹ ਬੰਦਾ ਕੁੜੀਆਂ ਨੂੰ ਬਾਡੀਗਾਰਡ ਰੱਖਣ ਦਾ ਬਹੁਤ ਸ਼ੌਕੀਨ ਸੀ, ਪਰ ਬਹੁਤ ਬੰਦੇ ਇਹ ਗੱਲ ਕਹਿੰਦੇ ਸੁਣਦੇ ਆ ਕਿ ਇਹ ਕੁੜੀਆਂ ਨੂੰ ਬਰਾਬਰ ਦੇ ਹੱਕ ਦੇਣਾ ਚਾਹੁੰਦਾ ਸੀਗਾ, ਇਸ ਕਰਕੇ ਕੁੜੀਆਂ ਨੂੰ ਰੱਖਦਾ ਸੀਗਾ। ਪਰ ਨਹੀਂ, ਇਹ ਗੱਲ ਪੂਰੀ ਤਰ੍ਹਾਂ ਸੱਚ ਨਹੀਂ ਹੈਗੀ। ਇਹ ਔਰਤਾਂ ਦਾ ਬਹੁਤ ਸ਼ੌਕੀਨ ਸੀਗਾ। ਇਹਨੇ ਰਸ਼ੀਅਨ, ਯੂਕੇ, ਫੋਰਨ ਦੀਆਂ ਕੁੜੀਆਂ ਰੱਖੀਆਂ ਸੀਗੀਆਂ ਤੇ ਮਾਡਲਾਂ ਨੂੰ ਵੀ ਰੱਖਦਾ ਸੀਗਾ। ਇਹ ਔਰਤਾਂ ਦਾ ਬਹੁਤ ਸ਼ੌਕੀਨ ਸੀ ਤੇ ਪਾਵਰਫੁੱਲ ਔਰਤਾਂ ਨੂੰ ਬਹੁਤ ਪਸੰਦ ਕਰਦਾ ਸੀ ਇਹ ਬੰਦਾ। ਇਹ ਬੰਦਾ ਇੰਦਰਾ ਗਾਂਧੀ ਦਾ ਭਰਾ ਬਣਿਆ ਹੋਇਆ ਸੀਗਾ। ਇੱਕ ਵਾਰੀ ਇਹਨੇ ਆਪਦੀ ਘਰਵਾਲੀ ਭੇਜੀ ਸੀ ਕਿ ਤੂੰ ਇੰਦਰਾ ਗਾਂਧੀ ਨੂੰ ਮਨਾ ਕੇ ਆ, ਕਿਉਂਕਿ ਇਹ ਭਾਰਤ ਦੇ ਨਾਲ ਪਰਮਾਣੂ ਡੀਲ ਕਰਨਾ ਚਾਹੁੰਦਾ ਸੀ। ਜੇ ਇੰਦਰਾ ਗਾਂਧੀ ਨਾ ਆਈ ਆਪਣੇ ਦੇਸ਼ ਤੇ ਤੂੰ ਇੱਥੇ ਨਾ ਵੜੀਂ। ਇਹਨੇ ਆਪਦੀ ਦੂਜੀ ਘਰਵਾਲੀ ਭੇਜੀ ਸੀ।
ਤੇ ਜਦੋਂ ਉਹਨੇ ਇੰਦਰਾ ਗਾਂਧੀ ਨੂੰ ਇਹ ਗੱਲ ਦੱਸੀ ਤੇ ਇੰਦਰਾ ਗਾਂਧੀ ਮੰਨ ਗਈ ਤੇ ਗਈ ਵੀ ਸੀ, ਪਰ ਪਰਮਾਣੂ ਸਮਝੌਤਾ ਨਹੀਂ ਹੋਇਆ ਸੀਗਾ। ਇਹ ਬੰਦਾ ਦੋ ਗੱਡੀਆਂ ਦੇ ਕਾਫਲੇ ਦੇ ਨਾਲ ਚੱਲਦਾ ਸੀਗਾ, ਸੇਮ ਨੰਬਰ, ਸੇਮ ਰੰਗ ਹੁੰਦੇ ਸੀ, ਕਿਸੇ ਨੂੰ ਪਤਾ ਨਾ ਲੱਗ ਸਕੇ। ਤੇ ਦੋ ਜਹਾਜ਼ ਉਡਾਏ ਜਾਂਦੇ ਸੀਗੇ ਇੱਕੋ ਸਮੇਂ ਤੇ, ਤੇ 1 ਘੰਟਾ ਪਹਿਲਾਂ ਜਹਾਜ਼ ਉਡਾ ਦਿੱਤਾ ਜਾਂਦਾ ਸੀ, ਜੇ ਕੋਈ ਬੰਬ ਹੋਵੇ ਤਾਂ ਚੱਲ ਜਾਵੇ। ਇੱਕ ਵਾਰੀ ਇਹਨੇ ਆਪਦੇ ਦੁਸ਼ਮਣ ਨੂੰ ਮਾਰਨ ਦੇ ਲਈ ਜਹਾਜ਼ ਉਡਾ ਦਿੱਤਾ ਸੀਗਾ ਤੇ ਜਿਹਦੇ ਵਿੱਚ 243 ਬੰਦੇ ਮਰ ਗਏ ਸੀਗੇ। ਇੱਕ ਬੰਦੇ ਨੂੰ ਮਾਰਨ ਵਾਸਤੇ ਇਹਨੇ 243 ਬੰਦੇ ਮਾਰਤੇ ਸੀ ਤੇ ਅਮਰੀਕਾ ਦੇ ਰਾਸ਼ਟਰਪਤੀ ਨੇ ਇਹਨੂੰ ਪਾਗਲ ਕੁੱਤਾ ਕਿਹਾ ਸੀਗਾ। ਇੱਕ ਇਹਨੇ ਲੀਬੀਆ ਦੇ ਵਿੱਚ ਨਦੀ ਬਣਾਈ ਸੀ ਤੇ ਸਾਰੇ ਲੀਬੀਆ ਨੂੰ ਪਾਣੀ ਮਿਲਣ ਲੱਗ ਪਿਆ ਸੀਗਾ। ਇਹ ਅੰਡਰਗਰਾਉਂਡ ਸੀ ਕਿਉਂਕਿ ਗਰਮੀ ਉੱਥੇ ਇੰਨੀ ਪੈਂਦੀ ਆ, ਕਿਉਂਕਿ ਭਾਫ ਦੇ ਨਾਲ ਪਾਣੀ ਉੱਡ ਜਾਂਦਾ। ਇਹ ਲੀਬੀਆ ਦੇ ਵਿੱਚ ਖੇਤੀ ਕਰਨਾ ਚਾਹੁੰਦਾ ਸੀਗਾ, ਖੇਤੀ ਹੋਣ ਵੀ ਲੱਗ ਪਈ ਸੀ। ਜੇ ਕੋਈ ਬੰਦਾ ਖੇਤੀ ਕਰਨਾ ਚਾਹੁੰਦਾ ਸੀਗਾ, ਉਹਨੂੰ ਫ੍ਰੀ ਘਰ, ਫ੍ਰੀ ਜ਼ਮੀਨ, ਫ੍ਰੀ ਪਾਣੀ ਤੇ ਫ੍ਰੀ ਬੀਜ ਦਿੱਤੇ ਜਾਂਦੇ ਸੀਗੇ। ਇੰਨੀਆਂ ਸਹੂਲਤਾਂ ਸੀਗੀਆਂ, ਪਰ ਇਹ ਪ੍ਰੋਜੈਕਟ ਪੂਰਾ ਨਹੀਂ ਹੋ ਸਕਿਆ। ਇੱਕ ਵਾਰੀ ਇਹਨੇ ਅਮਰੀਕੀ ਪੱਤਰਕਾਰ ਨੂੰ ਕਿਹਾ ਸੀਗਾ, ਮੇਰਾ ਸੁਨੇਹਾ ਦੇ ਦਿਓ ਜੀ ਮੈਡਲਿਨ ਐਲਬਰਾਈਟ ਨੂੰ ਕਿ ਮੈਂ ਤੈਨੂੰ ਬਹੁਤ ਜ਼ਿਆਦਾ ਪਸੰਦ ਕਰਦਾ, ਜੇ ਤੁਸੀਂ ਵੀ ਮੈਨੂੰ ਪਸੰਦ ਕਰਦੇ ਆ, ਤੁਸੀਂ ਹਰੇ ਕੱਪੜੇ ਪਾ ਕੇ ਟੀਵੀ ਤੇ ਆਓ ਜੇ। ਪਰ ਉਹਨੇ ਇਹਦੀ ਕੋਈ ਗੱਲ ਨਹੀਂ ਸੁਣੀ। ਇਹ ਹੋਰ ਵੀ ਔਰਤ ਨੂੰ ਆਫਰ ਦਿੰਦਾ ਹੀ ਰਹਿੰਦਾ ਸੀਗਾ ਤੇ ਬਹੁਤ ਮਹਿੰਗੀਆਂ ਮਹਿੰਗੀਆਂ ਮਾਡਲਾਂ ਵੀ ਇਹਦੇ ਵਾਸਤੇ ਲਿਆਂਦੀਆਂ ਜਾਂਦੀਆਂ ਸੀ। ਪਰ ਹੌਲੀ ਹੌਲੀ ਇਹ ਬੰਦਾ ਭ੍ਰਿਸ਼ਟ ਹੋਣ ਲੱਗ ਪਿਆ, ਬਿਜ਼ਨਸ ਆਪਦੇ ਬੱਚਿਆਂ ਨੂੰ ਦੇਣ ਲੱਗ ਪਿਆ, ਰਿਸ਼ਤੇਦਾਰਾਂ ਨੂੰ ਦੇਣ ਲੱਗ ਪਿਆ ਤੇ ਲੋਕ ਵੀ ਇਹਦੇ ਤੋਂ ਦੁਖੀ ਹੋਣ ਲੱਗ ਪਏ, ਕਿਉਂਕਿ ਲੰਮੇ ਸਮੇਂ ਤੱਕ ਲੋਕ ਕਿਸੇ ਨੂੰ ਵੀ ਪਸੰਦ ਨਹੀਂ ਕਰਦੇ, ਭਾਵੇਂ ਕਿੰਨੀਆਂ ਵੀ ਕੋਈ ਸਹੂਲਤਾਂ ਦੇ ਦੇਵੇ। ਇੱਕ ਵਾਰੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਇਹਦੀ ਫੋਟੋ ਤੇ ਕਾਲਸ ਮਲਤੀ ਸੀ ਤੇ ਚਾਰੇ ਵਿਦਿਆਰਥੀਆਂ ਨੂੰ ਮਾਰ ਕੇ ਗੇਟ ਤੇ ਟੰਗ ਦਿੱਤਾ ਸੀ ਅਗਲੇ ਦਿਨ ਨੂੰ। ਤੇ ਇੱਕ ਵਾਰੀ ਇਹਨੇ 1280 ਕੈਦੀ ਮਰਾਤੇ ਸੀ ਗੋਲੀਆਂ ਦੇ ਨਾਲ ਜੇਲ੍ਹ ਦੇ ਵਿੱਚ, ਕਿਉਂਕਿ ਉਹ ਪ੍ਰਦਰਸ਼ਨ ਕਰ ਰਹੇ ਸੀ। ਤੇ 14 ਸਾਲਾਂ ਤੱਕ ਇਹ ਗੱਲ ਕਿਸੇ ਨੂੰ ਵੀ ਪਤਾ ਨਹੀਂ ਲੱਗੀ। ਤੇ ਮਰੇ ਹੋਏ ਲੋਕਾਂ ਦੇ ਰਿਸ਼ਤੇਦਾਰ ਆਉਂਦੇ ਸੀ, ਘਰ ਦੇ ਆਉਂਦੇ ਸੀ ਤੇ ਸਾਰਾ ਸਮਾਨ ਜੇਲ੍ਹ ਵਾਲੇ ਰੱਖ ਲੈਂਦੇ ਸੀ, ਆਪ ਹੀ ਖਾ ਪੀ ਜਾਂਦੇ ਸੀ। ਤੇ 14 ਸਾਲਾਂ ਬਾਅਦ ਇਹ ਗੱਲ ਸਾਹਮਣੇ ਆਈ ਸੀ। ਤੇ ਇਹਨਾਂ ਪਾਪਾਂ ਕਰਕੇ ਇਹਦਾ ਮਾੜਾ ਟਾਈਮ ਸ਼ੁਰੂ ਹੋ ਗਿਆ ਤੇ 2011 ਦੇ ਵਿੱਚ ਲੋਕ, ਲੀਬੀਆ ਦੇ ਲੋਕ ਹੀ ਇਹਦੇ ਵਿਰੁੱਧ ਪ੍ਰਦਰਸ਼ਨ ਕਰਨ ਲੱਗ ਪੈਂਦੇ ਆ। 2011 ਦੇ ਵਿੱਚ ਹਿਊਮਨ ਰਾਈਟ ਐਕਟਿਵਿਸਟ ਦਾ ਇਹਨੇ ਕਤਲ ਕਰਵਾ ਦਿੱਤਾ ਸੀਗਾ ਤੇ ਇੱਥੋਂ ਅੱਗ ਹੋਰ ਭੜਕ ਜਾਂਦੀ ਆ। ਜਦੋਂ ਗੱਲ ਜ਼ਿਆਦਾ ਵਧਣ ਲੱਗ ਪੈਂਦੀ ਹੈ, ਇਹਨੇ ਆਪਦੀ ਘਰਵਾਲੀ, ਬੱਚੇ, ਕੁਝ ਮੁੰਡੇ ਵੀ ਤੇ ਕੁੜੀਆਂ ਵੀ ਇਹਨੇ ਅਲਜੀਰੀਆ ਭੇਜ ਦਿੱਤੇ ਸੀ, ਪਰ ਦੋ ਤਿੰਨ ਮੁੰਡੇ ਇੱਥੇ ਹੀ ਰਹਿ ਗਏ ਸੀ ਇਹਦੇ ਨਾਲ ਹੀ। ਤੇ ਇਹਦਾ ਪਰਿਵਾਰ ਬਹੁਤ ਜ਼ਿਆਦਾ ਪੈਸਾ ਲੈ ਗਿਆ ਸੀਗਾ। ਜਦੋਂ ਗੱਲ ਜ਼ਿਆਦਾ ਵੱਧ ਗਈ, ਲੋਕਾਂ ਨੂੰ ਵੀ ਮਾਰਨ ਲੱਗ ਪਿਆ ਤੇ ਪ੍ਰਦਰਸ਼ਨ ਜ਼ਿਆਦਾ ਹੋਣ ਲੱਗ ਪਏ, ਫਿਰ ਨਾਟੋ ਨੇ ਹਮਲਾ ਕਰ ਦਿੱਤਾ, ਕਿਉਂਕਿ ਨਾਟੋ ਪਹਿਲਾਂ ਹੀ ਇਹ ਤਾਕ ਵਿੱਚ ਸੀ, ਕਿਉਂਕਿ ਉਦੋਂ ਵੱਡੇ ਵੱਡੇ ਮਹਾਰਥੀ ਸਿੱਟੇ ਸੀਗੇ ਨਾਟੋ ਨੇ। ਸਦਾਮ ਹੁਸੈਨ ਸਿੱਟਿਆ ਸੀਗਾ, ਇਸ ਗਦਾਫੀ ਸਿੱਟਿਆ ਸੀਗਾ, ਹੋਰ ਕਈ ਬੰਦੇ ਸਿੱਟੇ ਸੀਗੇ ਤੇ ਸਾਰੇ ਅਰਬ ਦੇਸ਼ਾਂ ਦਾ ਮਾਹੌਲ ਖਰਾਬ ਕਰ ਦਿੱਤਾ ਸੀਗਾ। ਨਾਟੋ ਨੇ ਲੀਬੀਆ ਦੀ ਰਾਜਧਾਨੀ ਤ੍ਰਿਪੋਲੀ ਤੇ ਹਮਲਾ ਕਰ ਦਿੱਤਾ ਤੇ ਇਹ ਬੰਦਾ ਛੱਡ ਕੇ ਫਰਾਰ ਹੋ ਜਾਂਦਾ ਤੇ ਗੱਡੀਆਂ ਦਾ ਕਾਫਲਾ ਲੈ ਕੇ ਆਪਦੇ ਪਿੰਡ ਵੱਲ ਤੁਰ ਪੈਂਦਾ, ਸਿਰਤੇ ਵੱਲ। ਤੇ 25-30 ਗੱਡੀਆਂ ਦਾ ਕਾਫਲਾ ਦਿਖ ਜਾਂਦਾ 20 ਅਕਤੂਬਰ 2011 ਨੂੰ ਤੇ ਉਹ ਤੇ ਬੰਬ ਚੱਲਣੇ ਸ਼ੁਰੂ ਹੋ ਜਾਂਦੇ ਆ। ਕਈ ਗੱਡੀਆਂ ਉੱਡ ਜਾਂਦੀਆਂ, ਇਹ ਬੰਦਾ ਗੱਡੀ ਵਿੱਚੋਂ ਨਿਕਲਦਾ ਤੇ ਭੱਜ ਪੈਂਦਾ ਤੇ ਅੱਗੇ ਛੋਟੀ ਜਿਹੀ ਪੈਪ ਹੁੰਦੀ ਆ, ਉਹ ਅੱਗੋਂ ਬੰਦ ਸੀ ਤੇ ਉਹਦੇ ਵਿੱਚ ਵੜ ਜਾਂਦਾ ਤੇ ਬਾਗੀਆਂ ਨੇ ਉਹਨੂੰ ਵੇਖ ਲਿਆ ਸੀਗਾ।
ਇੱਕ 16-17 ਸਾਲਾਂ ਦਾ ਮੁੰਡਾ ਸੀਗਾ, ਉਹਨੇ ਇਹਨੂੰ ਬਾਹਰ ਕੱਢ ਲਿਆ। ਬਾਹਰ ਕੱਢ ਕੇ ਇਹਨੂੰ ਕੁੱਟਿਆ ਮਾਰਿਆ। ਇਹਦੇ ਕੋਲੇ ਇੱਕ ਸਿਉਣੇ ਦਾ ਪਿਸਟਲ ਸੀਗਾ, ਪਰ ਉਹ ਕਿਸੇ ਕੰਮ ਨਹੀਂ ਆਇਆ, ਉਹ ਚੱਲਿਆ ਹੀ ਨਹੀਂ ਇਹਦੇ ਕੋਲੋਂ। ਮੂੰਹ ਤੇ ਥੁੱਕਿਆ ਗਿਆ, ਇਹਦੀ ਬੇਇੱਜ਼ਤੀ ਕੀਤੀ ਗਈ ਤੇ ਇਹਦੀਆਂ ਦੋਵਾਂ ਲੱਤਾਂ ਦੇ ਵਿੱਚ ਗੋਲੀਆਂ ਮਾਰ ਦਿੱਤੀਆਂ। ਇਹਦੇ ਕੋਲੇ ਦੋ ਸੈਟੇਲਾਈਟ ਫੋਨ ਸੀਗੇ। ਇਹਦੀ ਕੁੜੀ ਦਾ ਫੋਨ ਆਉਂਦਾ ਤੇ ਇੱਕ ਬਾਗੀ ਨੇ ਚੱਕਿਆ ਕਿ ਸਭ ਕੁਝ ਖਤਮ ਹੋ ਗਿਆ ਤੇ ਫੋਨ ਕੱਟ ਦਿੰਦਾ। ਇਹਨੂੰ ਮਾਰਨ ਕੁੱਟਣ ਤੋਂ ਬਾਅਦ, ਬੇਇੱਜ਼ਤੀ ਕਰਨ ਤੋਂ ਬਾਅਦ ਇਹਦੇ ਸਿਰ ਵਿੱਚ ਗੋਲੀ ਮਾਰ ਦਿੱਤੀ ਤੇ ਨਾਟੋ ਫੌਜ ਨੇ ਇਹਦੀ ਲਾਸ਼ ਮਸਾਂ ਹੀ ਲਈ ਸੀ ਬਾਗੀਆਂ ਦੇ ਕੋਲੋਂ। ਤੇ 2011 ਦੇ ਵਿੱਚ ਹੀ ਉਸ ਮੈਂ ਮੁੰਡੇ ਨੂੰ ਵੀ ਵੇਖਿਆ ਸੀ ਤੇ ਸਿਉਣੇ ਵਾਲੇ ਪਿਸਟਲ ਨੂੰ ਵੀ ਵੇਖਿਆ ਸੀਗਾ ਟੀਵੀ ਤੇ, ਤੇ ਉਹ ਬਹੁਤ ਮਸ਼ਹੂਰ ਹੋਈ ਸੀ ਗੱਲ। ਤੇ ਐਲਾਨ ਹੋ ਜਾਂਦਾ ਕਿ ਲੀਬੀਆ ਆਜ਼ਾਦ ਹੋ ਗਿਆ ਤੇ ਜਿਹੜੇ ਦੋ ਮੁੰਡੇ ਇੱਥੇ ਰਹਿ ਗਏ ਸੀ, ਉਹ ਵੀ ਮਾਰੇ ਜਾਂਦੇ ਆ। ਇਹਨੇ 42 ਸਾਲਾਂ ਤੱਕ ਲੀਬੀਆ ਤੇ ਰਾਜ ਕੀਤਾ ਸੀ। ਇਹ ਚੰਗਾ ਸੀ ਜਾਂ ਮਾੜਾ ਸੀ, ਆਪਦੀ ਨਿੱਜੀ ਲਾਈਫ ਦੇ ਵਿੱਚ ਚਲੋ ਅਯਾਸ਼ ਬੰਦਾ ਸੀਗਾ, ਭ੍ਰਿਸ਼ਟ ਵੀ ਸੀ, ਪਰ ਲੋਕਾਂ ਵਾਸਤੇ ਬਹੁਤ ਚੰਗਾ ਸੀਗਾ। ਲੋਕ ਇਹ ਸਮਝ ਨਹੀਂ ਸਕੇ, ਲੋਕ ਅਮਰੀਕਾ ਦੀ ਚੁੱਕ ਵਿੱਚ ਆ ਗਏ। ਚਲੋ ਪਾਗਲ ਕੁੱਤਾ ਹੀ ਸੀਗਾ ਇਹ, ਲੋਕਾਂ ਨੂੰ ਫਿਰ ਵੀ ਇਹਨੇ ਕਿੰਨੀਆਂ ਸਹੂਲਤਾਂ ਦਿੱਤੀਆਂ ਸੀ, ਫ੍ਰੀ ਬਿਜਲੀ, ਪਾਣੀ, ਪੜ੍ਹਾਈ, ਇਲਾਜ, ਹੋਰ ਕੀ ਚਾਹੀਦਾ? ਅੱਜ ਕੋਈ ਵੀ ਦੇਸ਼ ਇਹ ਨਹੀਂ ਦੇ ਰਿਹਾ, ਪਰ ਉਹ ਦੇ ਰਿਹਾ ਸੀ ਬੰਦਾ। ਤੇ 1984 ਦੇ ਵਿੱਚ ਕੋਈ ਵੀ ਨਹੀਂ ਕੁਛ ਕਿਹਾ ਸੀ, ਇਹ ਬੰਦਾ ਭਰਾ ਬਣਿਆ ਸੀਗਾ। ਤੇ ਨਾ ਹੀ ਫਲਸਤੀਨ ਵਾਲਾ ਯਾਸਰ ਅਰਾਫਤ ਬੋਲਿਆ। ਇੱਕ ਇਹਦੀ ਗੱਲ ਬਹੁਤ ਮਸ਼ਹੂਰ ਹੋਈ ਸੀ ਜਦੋਂ ਪ੍ਰਦਰਸ਼ਨ ਹੋ ਰਹੇ ਸੀ, ਜ਼ੈਂਗਾ ਜ਼ੈਂਗਾ, ਮਤਲਬ ਕਿ ਗਲੀ ਗਲੀ ਇਹ ਕਹਿੰਦਾ ਸੀਗਾ ਕਿ ਜਿਹੜਾ ਵੀ ਮੇਰੇ ਵਿਰੁੱਧ ਖੜ੍ਹਾ ਹੋਊਗਾ, ਮੈਂ ਉਹਨੂੰ ਗਲੀ ਗਲੀ ਵਿੱਚ ਘੜੀਸੂੰਗਾ, ਜ਼ੈਂਗਾ ਜ਼ੈਂਗਾ। ਤੇ ਗੱਲ ਬਹੁਤ ਮਸ਼ਹੂਰ ਹੋ ਗਈ ਸੀ, ਲੋਕਾਂ ਨੇ ਮਜ਼ਾਕ ਬਣਾ ਲਿਆ ਸੀਗਾ। ਤੇ ਕੋਈ ਵੀ ਬੰਦਾ ਬਾਜ਼ਾਰ ਵਿੱਚ ਤੁਰਿਆ ਜਾਂਦਾ ਸੀਗਾ, ਉਹ ਕਹਿ ਦਿੰਦਾ ਸੀ ਜ਼ੈਂਗਾ ਜ਼ੈਂਗਾ, ਤੇ ਲੋਕ ਉਹਨੂੰ ਸ਼ਾਬਾਸ਼ ਦਿੰਦੇ ਸੀਗੇ, ਤਾੜੀਆਂ ਮਾਰਦੇ ਸੀ ਤੇ ਮਖੌਲ ਉੱਡਦਾ ਸੀਗਾ। ਇਹ ਗੱਲ ਬਹੁਤ ਮਸ਼ਹੂਰ ਹੋਈ ਸੀ ਤੇ ਅੱਜ ਵੀ ਕਿਤੇ ਨਾ ਕਿਤੇ ਇਹ ਗੱਲ ਚੱਲਦੀ ਆ ਜ਼ੈਂਗਾ ਜ਼ੈਂਗਾ ਵਾਲੀ। ਇਹ ਸੀ ਮੋਟੀਆਂ-ਮੋਟੀਆਂ ਗੱਲਾਂ ਲੀਬੀਆ ਦੇ ਤਾਨਾਸ਼ਾਹ ਗਦਾਫੀ ਦੀਆਂ। ਸਤਿ ਸ੍ਰੀ ਅਕਾਲ। ਪੰਜਾਬ ਸਿੰਘ ਚੈਨਲ ਨੂੰ ਫੋਲੋ ਕਰ ਲਓ, ਵੀਡੀਓ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ।